ਕਿਵੇਂ ਆ ਮਿਸਤਰੀ ਜੀ, ਠੀਕ ਹੋ? ਪੂਰੀ ਕਿਰਪਾ ਹੈ ਜੀ। ਚਲੋ ਭਾਈ, ਕਿਰਪਾ ਰੱਖਣ। ਲਓ ਜੀ, ਚਾਹ ਦੀ ਸੇਵਾ ਸੰਗਤ ਵੱਲੋਂ ਆਈ ਹੈ ਜੀ, ਕਾਰ ਸੇਵਾ। ਇਸ ਤਰ੍ਹਾਂ ਕੋਈ ਵੀ ਸੰਗਤ ਲਗਾ ਸਕਦੀ ਹੈ। ਅੱਜ ਦੀ ਸੇਵਾ ਹੈ ਕਾਰ ਸੇਵਾ ਜੋ ਚੱਲ ਰਹੀ ਹੈ ਆਸ਼ਰਮ ਤੇ। ਬਹੁਤ ਭਾਵ ਨਾਲ ਸੰਗਤ ਲੇਬਰ ਲਈ, ਮਜ਼ਦੂਰਾਂ ਲਈ ਚਾਹ ਲੈ ਕੇ ਆਈ ਹੈ। ਉਧਰ ਪਾਣੀ ਦਾ ਇੰਤਜ਼ਾਮ ਹੈ, ਰੂਹ ਅਫਜ਼ਾ ਡੱਬਾ ਨਾਲ, ਗੁਰੂ ਕਿਰਪਾ ਚੱਲਦੀ ਹੋਈ। ਚਾਹ ਦੀ ਸੁਗੰਧ ਵੀ ਬਹੁਤ ਵਧੀਆ ਆ ਰਹੀ ਹੈ ਨਾ ਜੀ। ਸੰਗਤ ਪੂਰੇ ਭਾਵ ਨਾਲ ਬਣਾ ਕੇ ਲੈ ਕੇ ਆਈ ਹੈ ਜੀ ਚਾਹ। ਪੂਰੀ ਕਾਰ ਸੇਵਾ ਚੱਲਦੀ ਹੋਈ ਜੀ, ਜੋਰਾਂ ਸ਼ੋਰਾਂ ਦੇ ਕੰਮ। ਉਧਰ ਵੀ ਬੁਲਾ ਲਓ ਲੇਬਰ ਜਿਹੜੀ ਹੈਗੀ ਹੈ, ਬੁਲਾਓ ਜੀ। ਲੰਗਰ ਸੇਵਾ ਚਾਹ ਦੀ ਸ਼ੁਰੂ ਹੁੰਦੀ ਹੋਈ। ਲਓ ਜੀ, ਗਟਕਾ ਪੈਣਾ ਸ਼ੁਰੂ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਗਟਕਾ ਚੱਲ ਰਿਹਾ ਨਾਲ ਦੀ ਨਾਲ, ਉਹਦੇ ਤੇ ਜੁਲਮੁੜ ਚੱਲ ਰਿਹਾ ਜੀ ਗਟਕੇ ਤੇ। ਮਸ਼ੀਨਾਂ ਲੱਗੀ ਹੋਈਆਂ ਨੇ ਗਟਕੇ ਵਾਲੀਆਂ ਜੀ। ਦੇਖੋ ਮੌਕਾ ਦੇਖਣ। ਹਾਂਜੀ, ਕਿਰਪਾ ਚੱਲ ਰਹੀ ਹੈ ਗੁਰੂ ਜੀ ਦੀ। ਪੂਰੀ ਤੇਜ਼ੀ ਨਾਲ ਧੁੱਪ ਦੀ ਪਰਵਾਹ ਨਾ ਕਰਦੇ ਹੋਏ, ਮੌਕਾ ਦੇਖਦੇ ਹੋਏ ਮਾਤਾ ਜੀ। ਸੰਗਤ ਜੀ, ਸੀਮੈਂਟ ਉਤਰਦਾ ਹੋਇਆ ਆਸ਼ਰਮ ਤੇ। ਸੀਮੈਂਟ ਦੀ ਸੇਵਾ ਆਉਂਦੀ ਹੋਈ ਜੀ। ਪੂਰੀ ਤੇਜ਼ੀ ਨਾਲ ਕੱਲ੍ਹ ਨੂੰ ਗਟਕਾ ਪੈਣਾ ਜੀ ਨਿਊਆਂ ਦੇ ਵਿੱਚ। ਸਿੱਧਾਂ ਦੇ ਦਰ ਦੇ ਉੱਤੇ ਹੋਰ ਉਤਰਦਾ ਹੋਇਆ ਇੱਟਾਂ ਦਾ, ਜੋ ਕਿ ਬਹੁਤ ਤੇਜ਼ੀ ਦੇ ਨਾਲ ਭੂਮੀ ਨਿਰਮਾਣ ਦਾ ਸੇਵਾ ਦਾ ਕੰਮ ਚੱਲਦਾ ਹੋਇਆ। ਗੁਰੂ ਜੀ ਦੇ ਆਸ਼ੀਰਵਾਦ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ ਸੰਗਤ ਲੱਗੀ ਹੋਈ ਹੈ। ਹਰ ਚੀਜ਼ ਦੇਖੋ, ਸੀਮੈਂਟ ਰੇਤ ਉਤਰਦੀ ਹੋਈ ਜੀ। ਅੱਜ ਗੱਡੀ ਇੱਕ ਹੋਰ ਆਈ ਹੈ ਬਾਈ। 1 ਲੱਖ ਮਿਸਤਰੀਆਂ ਦੀ ਟੀਮ ਦੇ ਨਾਲ ਇਹ ਕੰਮ ਸ਼ੁਰੂ ਹੋਇਆ ਨੇ। ਮਹਾਰਾਜ ਕਿਰਪਾ ਨਾਲ ਦਿਖਾਣਾ ਚਾਹੂੰਗਾ ਸਾਈਡ ਤੇ। ਬਹੁਤ ਵਧੀਆ ਆਨੰਦ, ਧੁੱਪ, ਠੰਡੇ ਨਜ਼ਾਰੇ ਗੁਰੂ ਜੀ ਦੇ। ਸੰਗਤ ਜੀ, ਸੀਮੈਂਟ ਉਤਰਦਾ ਹੋਇਆ ਆਸ਼ਰਮ ਤੇ। ਸੀਮੈਂਟ ਦੀ ਸੇਵਾ ਆਉਂਦੀ ਹੋਈ ਜੀ। ਪੂਰੀ ਤੇਜ਼ੀ ਨਾਲ ਕੱਲ੍ਹ ਨੂੰ ਗਟਕਾ ਪੈਣਾ ਜੀ ਨਿਊਆਂ ਦੇ ਵਿੱਚ।